ਡਨ ਹੋ ਗਿਆ, ਡਨ ਹੋ ਗਿਆ। ਹਾਂ, ਟੈਕਸਟ ਕਰਨਾ ਤੁਸੀਂ, ਮੈਂ ਬਾਅਦ ਚ ਸੇਵ ਕਰਾਂਗਾ ਕਿਉਂਕਿ ਫਿਰ ਰੁਲ ਜਾਣੇ ਸਾਰੇ ਨੰਬਰ। ਆਲ ਸੈੱਟ ਜੀ?
ਇੰਦਰ ਦੇਖਿਓ, ਓਕੇ, ਹੌਲੀ ਹੌਲੀ ਕਰਾ ਦੀ।
ਆਲ ਸੈੱਟ ਜੀ?
ਹੋ ਗਿਆ ਰੋਹਿਤ ਜੀ, ਦੱਸਤਾ।
ਬਾਬਾ ਜੀ, ਜੈਕਾਰਾ ਲਾਇਓ ਜੀ, ਜੈਕਾਰਾ ਲਾਇਓ।
ਜੈਕਾਰਾ ਤੁਸੀਂ ਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਲ ਸੈੱਟ ਜੀ?
ਹਾਂਜੀ, ਹਾਂਜੀ, ਆਲ ਸੈੱਟ।
ਕਰੀਏ ਸਟਾਰਟ?
ਕਰੋ ਜੀ, ਕਰੋ ਜੀ, ਲਾਈਵ।
ਸਭ ਤੋਂ ਪਹਿਲਾਂ ਅੱਜ ਮੀਡੀਆ ਵਾਲੇ ਮਿੱਤਰਾਂ ਦਾ ਬਹੁਤ-ਬਹੁਤ ਧੰਨਵਾਦ ਆ ਜੀ। ਪਾਸਟਰ ਦੇ ਖਿਲਾਫ ਜਿਹੜੀ ਜੰਗ ਅਸੀਂ, ਅਸਲ 'ਚ ਪਖੰਡਵਾਦ ਦੇ ਖਿਲਾਫ ਜਿਹੜੀ ਜੰਗ ਅਸੀਂ ਸ਼ੁਰੂ ਕੀਤੀ ਸੀ, ਉਹ ਸਭ ਤੁਹਾਡੇ ਮੀਡੀਆ ਵਾਲੇ ਭਰਾਵਾਂ ਦੀ ਸਾਥ ਦੇ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਹੈਗੇ ਹਾਂ। ਨਹੀਂ ਤਾਂ ਪਾਸਟਰ ਜਿਹੜਾ ਉਹ ਬਰਜਿੰਦਰ ਬਲਾਤਕਾਰੀ, ਮੈਂ ਉਹਨੂੰ ਪਾਸਟਰ ਨਹੀਂ ਕਹਾਂਗਾ, ਬਲਾਤਕਾਰੀ, ਉਹ ਬਹੁਤ ਵੱਡੀ ਸ਼ੈ ਸੀ, ਉਹਨੂੰ ਹਰਾਉਣਾ ਬਹੁਤ ਮੁਸ਼ਕਿਲ ਸੀਗਾ। ਉਸ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਕੁਝ ਕੀਤਾ, ਬਹੁਤ ਲੋਕਾਂ ਨੂੰ ਮਾਰਿਆ, ਕੁੱਟਿਆ। ਤੁਹਾਡੇ ਅੱਜ ਸਾਰੇ ਮੀਡੀਆ ਤੇ ਇੱਕ ਸੀਸੀਟੀਵੀ ਚੱਲ ਰਹੀ ਹੈਗੀ ਆ, ਜਿਹਦੇ ਵਿੱਚ ਬਰਜਿੰਦਰ ਇੱਕ ਕਿਸਾਨ ਨੂੰ ਖਿੱਚ ਕੇ ਉਹਦੇ ਆਫਿਸ 'ਚ ਲੈ ਕੇ ਜਾਂਦਾ ਤੇ ਉਹਨੂੰ ਮਾਰਦਾ, ਕੁੱਟਦਾ ਹੈਗਾ, ਉਹਨੂੰ ਅਧਮਰਿਆ ਕਰਦਾ ਹੈਗਾ। ਇਹ ਉਹਦੇ ਨਾਲ ਦੇ ਸਾਥੀ ਦੀ ਫੋਟੋ ਸ਼ਾਇਦ ਹਾਲੇ ਤੱਕ ਤੁਹਾਡੇ ਕਈ ਮੀਡੀਆ ਵਾਲੇ ਮਿੱਤਰਾਂ ਤੱਕ ਪਹੁੰਚ ਚੁੱਕੀ ਹੋਣੀ ਆ। 307 ਤੱਕ, 307 ਜਾਂ 302 ਬਣਦੀ ਸੀ, ਪਰ ਇਸ ਪਰਚੇ ਦੇ ਵਿੱਚ ਪਾਸਟਰ ਨੂੰ ਕਿਸੇ ਨੇ ਹੱਥ ਵੀ ਨਹੀਂ ਲਾਇਆ। ਉਸ ਨੇ ਇਸ ਕਿਸਾਨ ਦੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ, ਅੱਧੇ ਤੋਂ ਵੱਧ ਪਿੰਡ ਨੂੰ ਕੁੱਟਿਆ, ਅੱਧੇ ਤੋਂ ਵੱਧ ਪਿੰਡ ਦੀਆਂ ਗੱਡੀਆਂ ਤੋੜੀਆਂ, ਮੋਟਰਸਾਈਕਲ ਤੋੜੇ। ਗੱਲ ਕੀ ਸੀ? ਗੱਲ ਸਿਰਫ ਇੰਨੀ ਕੁ ਸੀਗੀ ਕਿ ਜਿੱਥੇ ਉਹ ਜਿਹੜਾ ਪਾਸਟਰ, ਮੈਂ ਉਹਨੂੰ ਪਾਸਟਰ ਨਹੀਂ, ਉਹਨੂੰ ਬਲਾਤਕਾਰੀ ਬਰਜਿੰਦਰ ਕਹਿਣਾ, ਜਿੱਥੇ ਉਹ ਬਲਾਤਕਾਰੀ ਬਰਜਿੰਦਰ ਆਪਣਾ ਪ੍ਰਚਾਰ ਕਰ ਰਿਹਾ ਸੀ, ਉਹਦੇ ਨਾਲ ਹੀ ਕਿਸਾਨ ਆਪਣੇ ਖੇਤ ਦੇ ਵਿੱਚ ਵਾਢੀ ਕਰ ਰਿਹਾ ਸੀਗਾ। ਉਸ ਟਰੈਕਟਰ ਦੀ ਆਵਾਜ਼ ਤੋਂ ਅੱਕਿਆ ਹੋਇਆ ਇਹ ਬਰਜਿੰਦਰ ਜਿਹੜਾ ਪਾਸਟਰ, ਬਰਜਿੰਦਰ ਬਲਾਤਕਾਰੀ, ਇਹ ਉਸ ਕਿਸਾਨ ਨੂੰ ਰੋਕਣ ਵਾਸਤੇ ਆਪਣੇ ਬਾਊਂਸਰ ਭੇਜਦਾ ਹੈ। ਜਦੋਂ ਬਾਊਂਸਰ ਭੇਜਦਾ, ਉੱਥੇ ਤੂੰ ਤੂੰ ਮੈਂ ਮੈਂ ਹੁੰਦੀ ਆ, ਲੜਾਈ ਹੁੰਦੀ ਆ। ਉਸ ਲੜਾਈ 'ਚ ਇਹ ਬਰਜਿੰਦਰ ਬਲਾਤਕਾਰੀ ਅੱਧੇ ਤੋਂ ਵੱਧ ਪਿੰਡ ਨੂੰ ਕੁੱਟਦਾ ਹੈ ਆਪਣੇ ਬਾਊਂਸਰਾਂ ਨੂੰ ਲੈ ਕੇ, ਅੱਧੇ ਤੋਂ ਵੱਧ ਪਿੰਡ ਦੀਆਂ ਲੱਤਾਂ ਤੋੜਦਾ, ਬਾਹਾਂ ਤੋੜਦਾ, ਪ੍ਰੋਪਰ ਇੱਕ ਦੰਗੇ ਦਾ ਮਾਹੌਲ ਬਣਾਉਂਦਾ। ਉੱਥੇ ਉਸ ਪਿੰਡ 'ਚ ਦੰਗਾ ਹੁੰਦਾ। ਉਸ ਪਿੰਡ ਦਾ ਨਾਮ ਜਿਹੜਾ ਹੈਗਾ ਆ ਮਾਜਰੀ, ਬੂਥਗੜ੍ਹ ਉਸ ਪਿੰਡ ਦਾ ਨਾਮ ਹੈਗਾ ਜੀ। ਉਸ ਪਿੰਡ 'ਚ ਪੂਰਾ ਦੰਗੇ ਦਾ ਮਾਹੌਲ ਬਣਾਇਆ ਜਾਂਦਾ, ਪੂਰਾ ਦਹਿਸ਼ਤ ਦਾ ਮਾਹੌਲ ਬਣਾਇਆ ਜਾਂਦਾ। ਸੀਸੀਟੀਵੀ ਫੁਟੇਜ ਜਿਹੜੀ ਹੈਗੀ ਆ, ਉਹ ਸਾਡੇ ਹੱਥ ਹੁਣ ਆਈ ਆ, ਕਿਉਂਕਿ ਇਸ ਨੇ ਕੀ ਕੀਤਾ? ਇਸ ਨੇ ਪਹਿਲਾਂ ਤਾਂ ਲੋਕਾਂ ਨੂੰ ਕੁੱਟਿਆ, ਜਾਨੋਂ ਮਾਰਨ ਤੱਕ ਗਿਆ, ਅਧਮੋਏ ਕਰਕੇ ਸਿੱਟਿਆ, ਪਰ ਅੱਜ ਵੀ ਇਸ ਬਲਾਤਕਾਰੀ ਦਾ ਸਾਮਰਾਜ ਜੇਲ੍ਹ ਦੇ ਵਿੱਚ ਬੈਠੇ ਵੀ ਚੱਲਦਾ ਪਿਆ। ਉਹ ਵੀ ਮੈਂ ਅੱਗੇ ਦੱਸਾਂਗਾ ਕਿਵੇਂ। ਉਸ ਤੋਂ ਬਾਅਦ ਇੰਨਾ ਸਭ ਕੁਝ, ਤੁਸੀਂ ਇਹ ਫੋਟੋਜ਼ ਤਾਂ ਦੇਖ ਹੀ ਲਈਆਂ, ਇੰਨਾ ਸਭ ਕੁਝ ਹੋਣ ਤੋਂ ਬਾਅਦ ਲੋਕੀ ਜੇ ਲੋਕੀ ਹਸਪਤਾਲਾਂ ਦੇ ਵਿੱਚ ਭਰਤੀ ਹੁੰਦੇ ਨੇ, ਮਾਰਨ ਦੀਆਂ ਉਹਨਾਂ ਨੂੰ ਕੋਸ਼ਿਸ਼ਾਂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਵੀ ਇਹਨੂੰ ਕੋਈ ਹੱਥ ਨਹੀਂ ਲਾਉਂਦਾ। ਉਲਟਾ ਬਰਜਿੰਦਰ ਆਪਣੇ ਪੈਸੇ ਦੇ ਦਮ ਤੇ ਤੇ ਆਪਣੀ ਪਹੁੰਚ ਦੇ ਦਮ ਤੇ ਇਹ ਇਹਨਾਂ ਦੇ ਖਿਲਾਫ ਔਰ ਇਹ ਜਿਹੜੇ ਬੈਠੇ ਨੇ ਪਿੰਡ ਵਾਲੇ, ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਵਾ ਦਿੰਦਾ ਪੁਲਿਸ ਵਾਲਿਆਂ ਦੀ ਸ਼ਹਿ ਦੇ ਨਾਲ, ਮਿਲੀ ਭੁਗਤ ਦੇ ਨਾਲ। ਇਹ ਪੁਲਿਸ ਵਾਲਿਆਂ ਦੀ ਸ਼ਹਿ ਤੇ ਮਿਲੀ ਭੁਗਤ ਮੈਂ ਆਪ ਆਪਣੇ ਵੱਲੋਂ ਕੋਈ ਲਫ਼ਜ਼ ਨਹੀਂ ਵਰਤ ਰਿਹਾ। ਮੇਰੇ ਕੋਲ ਇੱਕ ਕੋਰਟ ਦੀ ਜੱਜਮੈਂਟ ਹੈ ਇੱਥੇ ਇਸ ਟਾਈਮ ਮੌਜੂਦ ਆ, ਜਿਹਦੇ ਵਿੱਚ ਜੱਜ ਸਾਹਿਬ ਲਿਖਦੇ ਨੇ ਕਿ ਬਰਜਿੰਦਰ ਜਿਹੜਾ ਹੈਗਾ ਆਪਣੀ ਪੁਲਿਸ ਦੀ ਪਹੁੰਚ ਤੇ ਆਪਣੀ ਜਿਹੜੀ ਹੈਗੀ ਹੈ ਇਨਫਲੂਐਂਸ ਦੇ ਨਾਲ, ਪੁਲਿਸ ਦੀ ਪਹੁੰਚ ਤੇ ਇਨਫਲੂਐਂਸ ਦੇ ਨਾਲ ਪਿੰਡ ਵਾਲਿਆਂ ਦੇ ਤੇ ਕਿਸਾਨ ਦੇ ਵਿਰੁੱਧ ਪਰਚੇ ਦਰਜ ਕਰਾਉਂਦਾ, ਜਿਹੜੇ ਫੇਕ ਆ, ਜਿਹੜੇ ਰੱਦ ਹੋਣੇ ਚਾਹੀਦੇ ਆ। ਇਸ ਲੈਵਲ ਤੱਕ ਇਸ ਬਰਜਿੰਦਰ ਪਾਸਟਰ ਦੀ ਪਹੁੰਚ ਆ। ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮਕਸਦ ਹੈਗਾ, ਇਹ ਬਲਾਤਕਾਰੀ ਇਸ ਕਿਸਾਨ ਦੀ ਜ਼ਮੀਨ ਦੱਬ ਕੇ ਬੈਠਾ ਹੋਇਆ, ਇਸ ਕਿਸਾਨ ਦੀ ਜ਼ਮੀਨ ਦੇ ਉੱਤੇ ਕਬਜ਼ਾ ਆ ਔਰ ਇਹ ਵਿਚਾਰਾ ਅੱਜ ਵੀ ਇਸ ਪ੍ਰੈਸ ਕਾਨਫਰੰਸ ਵਿੱਚ ਆਉਣ ਤੋਂ ਇੰਨਾ ਡਰਿਆ, ਇੰਨਾ ਘਬਰਾਇਆ ਹੋਇਆ ਕਿ ਘਰੇ ਲੁਕਿਆ ਬੈਠਾ, ਇਹਦੀ ਹਿੰਮਤ ਨਹੀਂ ਪੈ ਰਹੀ। ਇਹਦੇ ਨਾਲ ਉਹ ਸਭ ਵਰਤੀਰੇ ਕੀਤੇ ਗਏ ਆ। ਆਹ ਜਿਹੜੀ ਆਰਡਰ ਦੀ ਕਾਪੀ ਆ, ਇਹ ਆਰਡਰ ਬਰਜਿੰਦਰ ਬਲਾਤਕਾਰੀ ਤੋਂ ਇਸ ਕਿਸਾਨ ਦੀ ਜ਼ਮੀਨ ਛੁਡਾਉਣ ਵਾਸਤੇ ਹੋਇਆ, ਮਾਨਯੋਗ ਕੋਰਟ ਨੇ ਕੀਤਾ ਹੈਗਾ। ਔਰ ਇਹ ਆਰਡਰ 22/11/2024, ਲਗਭਗ ਅੱਜ ਤੋਂ 6 ਮਹੀਨੇ ਪਹਿਲਾਂ ਮਾਨਯੋਗ ਕੋਰਟ ਦਾ ਇਹ ਆਰਡਰ ਆਇਆ ਕਿ ਬਰਜਿੰਦਰ ਦੀ ਜਿੱਥੇ ਚਰਚ ਲੱਗ ਰਹੀ ਹੈ, ਉਹ ਇੱਕ ਕਬਜ਼ੇ ਦੀ ਜ਼ਮੀਨ ਹੈ, ਉਸ ਨੂੰ ਕਬਜ਼ੇ ਨੂੰ ਖਾਲੀ ਕਰਾਇਆ ਜਾਵੇ। ਫਿਰ ਨਾਲ ਦੀ ਨਾਲ ਮਾਨਯੋਗ ਕੋਰਟ ਇਹ ਲਿਖਦੇ ਨੇ ਕਿ ਬੂਥਗੜ੍ਹ ਪੁੱਜੇ ਮੌਕੇ ਤੇ ਪਟਵਾਰੀ ਹਲਕਾ ਰਿਕਾਰਡ ਹਾਜ਼ਰ ਆਇਆ, ਪਰੰਤੂ ਮੌਕੇ ਪਰ ਧਿਰਾਂ ਦੀ ਲੜਾਈ ਝਗੜਾ ਹੋਣ ਦਾ ਡਰ ਹੈ, ਇਸ ਨੂੰ ਖਾਲੀ ਕਰਾਉਣ 'ਚ ਲੜਾਈ ਝਗੜਾ ਹੋਣ ਦਾ ਡਰ ਹੈ। ਇਸ ਲਈ ਉਪਰੋਕਤ ਕੰਮ ਨੂੰ ਕਰਨ ਸਮੇਂ ਅਮਨ ਕਾਨੂੰਨ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਪੁਲਿਸ ਸਹਾਇਤਾ ਅਤੇ ਲੇਡੀਜ਼ ਪੁਲਿਸ ਮੁਹੱਈਆ ਕਰਾਈ ਜਾਵੇ ਅਤੇ ਡਿਊਟੀ ਮੈਜਿਸਟ੍ਰੇਟ ਨਿਯੁਕਤ ਕਰਨ ਦੀ ਕਿਰਪਾਲਤਾ ਕੀਤੀ ਜਾਵੇ। ਇਹ ਮਾਨਯੋਗ ਕੋਰਟ ਦਾ ਆਰਡਰ ਹੈ ਅੱਜ ਤੋਂ 6 ਮਹੀਨੇ ਪੁਰਾਣਾ। ਮੈਂ ਪੁੱਛਣਾ ਚਾਹਾਂਗਾ ਪ੍ਰਸ਼ਾਸਨ ਨੂੰ, ਜਦੋਂ ਗੱਲ ਆਂਦੀ ਆ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੀ, ਤੁਸੀਂ ਪੂਰਾ ਪੰਜਾਬ ਜਾਮ ਕਰਦੇ ਹੋ, ਤੁਸੀਂ ਘਰਾਂ 'ਚ ਬੈਠਿਆਂ ਤੱਕ ਨੂੰ ਚੱਕ ਲੈਂਦੇ ਹੋ, ਤੁਸੀਂ ਇੱਕ ਪੂਰਾ ਦਹਿਸ਼ਤ ਦਾ ਮਾਹੌਲ ਬਣਾਉਂਦੇ ਹੋ, ਦਿੱਲੀ ਤੋਂ ਮਿਲਟਰੀ ਬੁਲਾ ਲੈਂਦੇ ਹੋ, ਪਰ ਇਹ ਜਿਹੜਾ ਪਾਸਟਰ, ਇਹ ਜਿਹੜਾ ਬਲਾਤਕਾਰੀ ਆ, ਇਹ ਜਿਹੜਾ ਠੱਗ ਹੈਗਾ ਆ, ਇਹ ਜਿਹੜਾ ਠੱਗ ਹੈ, ਠੱਗਾਂ ਦਾ ਸਰਗਣਾ ਆ, ਇਹ ਬਲਾਤਕਾਰੀ ਆ, ਇਹ ਕਬਜ਼ੇ ਕਰਨ ਵਾਲਾ, ਇਸ ਦੀ ਵਾਰੀ ਤੁਹਾਡੀ ਸਾਰੀ ਬਹਾਦਰੀ, ਮਾਫ ਕਰਨਾ ਮੈਨੂੰ ਇਹ ਲਫ਼ਜ਼ ਵਰਤਣੇ ਪੈ ਰਹੇ ਨੇ ਕਿਉਂਕਿ ਤੁਸੀਂ ਬਹਾਦਰੀ ਦਿਖਾਈ ਨਹੀਂ। ਤੁਹਾਡੀ ਭਲਾ ਬਹਾਦਰੀ ਕਿੱਥੇ ਆ? ਤੁਹਾਡਾ ਸਾਰਾ ਕਾਨੂੰਨ, ਸਾਰਾ ਲਾਮ ਲਸ਼ਕਰ ਕਿੱਥੇ ਆ? ਇਹਦੇ ਤੋਂ ਇੱਕ ਗਰੀਬ ਦੀ ਜਿਹੜੀ ਇਹ ਮਾਰਨ ਤੱਕ ਗਿਆ, ਕਤਲ ਕਰਨ ਤੱਕ ਗਿਆ, ਉਹਦੀ ਜ਼ਮੀਨ ਹੁਣ ਤੱਕ ਪ੍ਰਸ਼ਾਸਨ ਕਿਉਂ ਨਹੀਂ ਛੁਡਾ ਸਕਿਆ?
ਅੱਜ ਤੱਕ ਇਹ ਆਰਡਰ ਜਿਹੜੀ ਹੈਗੀ ਹੈ ਤਮੀਲ ਕਿਉਂ ਨਹੀਂ ਹੋਏ? ਇਸ ਤੇ ਇਹ ਸਵਾਲ ਪੁੱਛਣਾ ਬਹੁਤ ਜ਼ਰੂਰੀ ਤੇ ਬਹੁਤ ਲਾਜ਼ਮੀ ਆ। ਕੀ ਸਿਰਫ ਸਿੱਖਾਂ ਦੇ ਖਿਲਾਫ ਹੀ ਤੁਹਾਡੇ ਸਾਰੇ ਕਾਨੂੰਨ ਨੇ? ਕੀ ਕਾਨੂੰਨ ਦੋਗਲਾ ਹੈਗਾ? ਇਹ ਮੇਰਾ ਸਵਾਲ ਆ, ਮੈਂ ਇਲਜ਼ਾਮ ਨਹੀਂ ਲਗਾ ਰਿਹਾ। ਇਹ ਇਲਜ਼ਾਮ ਹੁਣ ਤੁਸੀਂ ਸਾਬਤ ਕਰਨਾ ਹੈ ਕਿ ਅਸਲ 'ਚ ਤੁਸੀਂ ਇਹਦੇ ਖਿਲਾਫ ਕੋਈ ਕਾਰਵਾਈ ਕਰਨਾ ਚਾਹੁੰਦੇ ਹੋ। ਪਟਵਾਰੀ ਸਾਹਿਬ ਕਿੱਥੇ ਸੁੱਤੇ ਹੋਏ ਨੇ? 6 ਮਹੀਨੇ ਤੋਂ ਇਹ ਆਰਡਰ ਪਟਵਾਰੀ ਸਾਹਿਬ ਕੋਲ ਹੈਗਾ, ਪੰਚਾਇਤ ਕੋਲ ਹੈਗਾ, ਹਰ ਉਸ ਅਧਿਕਾਰੀ ਕੋਲ ਇਹ ਆਰਡਰ ਪਹੁੰਚਿਆ ਹੋਇਆ, ਪਰ ਬਰਜਿੰਦਰ ਦੇ ਡਰ ਦੇ ਮਾਰੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਆਰਡਰਾਂ ਨੂੰ ਤਾਮੀਲ ਕਿਉਂ ਨਹੀਂ ਕਰਵਾ ਰਿਹਾ? ਸੀਸੀਟੀਵੀ ਫੁਟੇਜ ਤੁਸੀਂ ਸਾਰਿਆਂ ਨੇ ਦੇਖ ਲਈ, ਸਾਰੀ ਜਨਤਾ ਦੇਖ ਚੁੱਕੀ ਆ। ਇੱਕ ਸੀਸੀਟੀਵੀ ਇਸ ਤੋਂ ਪਹਿਲਾਂ ਆਈ ਜਦੋਂ ਬਰਜਿੰਦਰ ਇੱਕ ਲੇਡੀ ਨੂੰ ਕੁੱਟਦਾ ਆ। ਬਰਜਿੰਦਰ ਦੇ ਚਮਚਿਆਂ ਨੇ ਕਿਹਾ ਕਿ ਉਹ ਏਆਈ ਦੀ ਬਣੀ ਹੋਈ ਆ। ਫਿਰ ਅਸੀਂ ਉਦੋਂ ਦੂਜਾ ਐਂਗਲ ਰਿਲੀਜ਼ ਕਰਦੇ ਆ, ਫਿਰ ਮੂੰਹ ਬੰਦ ਹੋ ਗਏ। ਫਿਰ ਜਦੋਂ ਇਹਨਾਂ ਨੇ ਕਿਹਾ ਏਆਈ ਬਣੀ ਹੋਈ ਆ, ਫਿਰ ਦੂਜਾ ਐਂਗਲ ਆਉਣ ਤੋਂ ਬਾਅਦ ਫਿਰ ਕਿਉਂ ਨਹੀਂ ਕਿਹਾ ਏਆਈ ਬਣੀ ਹੋਈ ਆ? ਅੱਜ ਸਾਡੀ ਉਹ ਭੈਣ ਇਸ ਟਾਈਮ ਐਸਐਸਪੀ ਆਫਿਸ ਬੈਠੀ ਆ। ਕਿਉਂ? ਕਿਉਂਕਿ ਬਰਜਿੰਦਰ, ਜਿੱਦਾਂ ਇੱਥੇ ਮਾਨਯੋਗ ਕੋਰਟ ਲਿਖਦਾ ਹੈ ਕਿ ਬਰਜਿੰਦਰ ਫੇਕ ਪਰਚੇ ਕਰਾਉਣ ਦੇ ਵਿੱਚ ਮਾਹਰ ਹੈ, ਸਾਡੀ ਉਸ ਭੈਣ ਦੇ ਉੱਤੇ, ਉਸ ਭੈਣ ਦੇ ਪਰਿਵਾਰ ਦੇ ਉੱਤੇ ਬਲਾਤਕਾਰ ਦਾ ਪਰਚਾ ਦਰਜ ਕਰਾ ਕੇ ਉਹ ਇਸ ਟਾਈਮ ਐਸਐਸਪੀ ਆਫਿਸ, ਤੁਸੀਂ ਫੋਨ ਕਰਕੇ ਪੁੱਛ ਲਓ, ਉੱਥੇ ਬੈਠੇ ਨੇ, ਹਾਜ਼ਰੀ ਭਰਦੇ ਨੇ। ਜਿਹੜੀ ਕੋਟਕਪੂਰੇ ਵਾਲੀ ਲੜਕੀ ਆ, ਉਸ ਲੜਕੀ ਦੇ ਪਿਤਾ ਦੇ ਔਰ ਪਤੀ ਦੇ ਉੱਤੇ ਬਲਾਤਕਾਰ ਦਾ ਪਰਚਾ ਦਰਜ ਕਰਵਾ ਦਿੱਤਾ ਗਿਆ। ਉਹ ਵੀ ਧੱਕੇ ਖਾ ਰਹੇ ਨੇ ਵੱਡੇ ਵੱਡੇ ਅਫਸਰਾਂ ਦੇ ਕੋਲ। ਇਹ ਕਿਸਾਨ, ਇਹਦੇ ਉੱਤੇ ਫੇਕ ਪਰਚਾ ਦਰਜ ਕਰਾ ਦਿੱਤਾ। ਕੀ ਗੱਲ, ਇਹਦੇ ਕੋਲ ਪਰਚੇ ਦਰਜ ਕਰਾਉਣ ਵਾਲੀ ਕੋਈ ਖਾਸ ਮਸ਼ੀਨਰੀ ਆ ਜਿਹੜਾ ਇਹਦੇ ਖਿਲਾਫ ਸੱਚ ਬੋਲੇ? ਮੇਰੇ ਖਿਲਾਫ ਪਰਚਾ ਦਰਜ ਕਰਾਉਣ ਨੂੰ 5 ਲੱਖ ਰੁਪਏ ਦੀ ਆਫਰ ਦਿੱਤੀ ਗਈ ਆ ਬਹੁਤ ਸਾਰੇ ਲੋਕਾਂ ਨੂੰ ਕਿ ਤੁਸੀਂ ਪਾਰਟੀ ਬਣ ਕੇ ਖੜੇ ਹੋਵੋ ਤੇ ਦੁਆਬੀ ਦੇ ਖਿਲਾਫ ਪਰਚਾ ਦਰਜ ਕਰਾਉਣਾ। ਮੈਂ ਕਹਿੰਦਾ ਜੱਟ ਦਾ ਪੁੱਤ ਖੜਿਆ, ਤੂੰ ਕਰਾ ਪਰਚਾ ਦਰਜ, ਤੇਰੇ ਪਰਚਿਆਂ ਤੋਂ ਨਹੀਂ ਡਰਦੇ ਬਰਜਿੰਦਰਾ, ਅਖੀਰ ਤੱਕ ਲੜਾਂਗੇ, ਆਖਰੀ ਸਾਹ ਤੱਕ ਲੜਾਂਗੇ। ਪਰ ਸਵਾਲ ਹੈਗਾ, ਪ੍ਰਸ਼ਾਸਨ ਕਿਉਂ ਸੁੱਤਾ ਆ? ਇਹਨੇ ਬਾਰ-ਬਾਰ ਮੀਡੀਆ 'ਚ ਆ ਕੇ ਕਿਹਾ ਬਰਜਿੰਦਰ ਨੇ ਕਿ ਪ੍ਰਸ਼ਾਸਨ ਇਹਦੀ ਜੇਬ 'ਚ ਆ, ਤੇ ਆਹ ਤਾਂ ਸਾਫ਼ ਹੀ ਕੋਰਟ ਵੀ ਲਿਖੀ ਜਾਂਦਾ ਹੈ ਕਿ ਪੁਲਿਸ ਇਹਦੀ ਜੇਬ 'ਚ ਆ, ਪੁਲਿਸ ਦੇ ਅਫਸਰਾਂ ਦੇ ਨਾਲ ਮਿਲੇ ਹੋਏ। ਮੈਂ ਤੁਹਾਨੂੰ ਇਸ ਆਰਡਰ ਦੀ ਪੂਰੀ ਕਾਪੀ ਮੈਂ ਤੁਹਾਨੂੰ ਮੁਹੱਈਆ ਕਰਾਉਂਗਾ, ਇਹਨੂੰ ਨਾਲ ਨੱਥੀ ਜ਼ਰੂਰ ਕਰਿਓ। ਇਹ ਮਾਨਯੋਗ ਕੋਰਟ ਕਹਿ ਰਿਹਾ। ਹੁਣ ਇਹ ਪੁਲਿਸ ਵਾਲੇ ਆਪ, ਪੁਲਿਸ ਪ੍ਰਸ਼ਾਸਨ ਆਪ ਸਾਬਤ ਕਰੇ ਕਿ ਕਦੋਂ ਇਸ ਕਿਸਾਨ ਦੀ ਜ਼ਮੀਨ ਛੁਡਾਉਣੀ ਆ। ਆਹ ਇੱਕ ਪਹਿਲਾਂ ਇਹ ਬਲਾਤਕਾਰੀ ਸਾਬਤ ਹੋਇਆ, ਉਸ ਤੋਂ ਬਾਅਦ ਇਹ ਚੋਰਾਂ ਤੇ ਠੱਗੀਆਂ ਦਾ ਸਰਗਨਾ ਵੀ ਸਾਬਤ ਹੋਇਆ। ਇਸ ਬਰਜਿੰਦਰ ਦੀ ਚਰਚ ਦੇ ਵਿੱਚ ਐਂਕਰਿੰਗ ਕਰਨ ਵਾਲੇ ਦੋ ਆਦਮੀ ਤੇ ਜਨਾਨੀ, ਉਹਨਾਂ ਦੇ ਉੱਤੇ ਠੱਗੀ ਦਾ ਕੇਸ ਦਰਜ ਹੋਇਆ। ਉਹਦੇ ਵਿੱਚ ਉਹਨਾਂ ਨੂੰ 1.5-1.5 ਸਾਲ ਸਜ਼ਾ ਹੋਈ ਆ। ਮੈਂ ਠੋਕ ਕੇ ਕਹਾਂਗਾ, ਬਲਜਿੰਦਰ ਬਲਾਤਕਾਰੀ, ਬਰਜਿੰਦਰ ਠੱਗਾਂ ਦਾ ਸਰਗਨਾ, ਬਰਜਿੰਦਰ ਗਰੀਬਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਵਾਲਾ, ਇਹਦਾ ਕ੍ਰਿਸਚੀਅਨਿਟੀ ਨਾਲ ਕੋਈ ਸੰਬੰਧ ਨਹੀਂ ਹੈਗਾ। ਜਿਹੜਾ ਸਾਨੂੰ ਜਾਂ ਸਾਡੇ ਕਹੇ ਹੋਏ ਲਫ਼ਜ਼ਾਂ ਨੂੰ ਕ੍ਰਿਸਚੀਅਨਿਟੀ ਦੇ ਖਿਲਾਫ ਠੋਕ ਤੋੜ ਮਰੋੜ ਕੇ ਵਰਤਦਾ ਹੈਗਾ, ਉਹਦੇ ਖਿਲਾਫ ਪਰਚੇ ਦਰਜ ਕਰਾਵਾਂਗੇ। ਸਾਡੀ ਲੜਾਈ ਸਿਰਫ ਤੇ ਸਿਰਫ ਇਸ ਕ੍ਰਿਮੀਨਲ ਦੇ ਖਿਲਾਫ ਆ। ਮੈਂ ਤੁਹਾਨੂੰ ਪਾਸਟਰ ਵੀ ਨਹੀਂ ਕਹਿੰਦਾ, ਇਹ ਬਲਾਤਕਾਰੀ ਦੇ ਖਿਲਾਫ ਹੈਗਾ। ਤੇ ਜੇ ਕਿਸੇ ਨੂੰ ਇਹ ਲੱਗਦਾ ਕਿ ਇਹਦੇ ਉੱਤੇ ਕੀਤੇ ਸਵਾਲਾਂ ਨਾਲ ਕ੍ਰਿਸਚੀਅਨਿਟੀ ਬਦਨਾਮ ਹੋ ਰਹੀ ਆ, ਤਾਂ ਫਿਰ ਇਹ ਫਰਜ਼ ਤੁਹਾਡਾ ਬਣਦਾ, ਇਹ ਪ੍ਰੈਸ ਕਾਨਫਰੰਸ ਦਾ ਫਰਜ਼ ਤੁਹਾਡਾ ਬਣਦਾ, ਤੁਸੀਂ ਨੱਥ ਪਾਓ ਇਹਨਾਂ ਨੂੰ, ਸਾਡਾ ਫਰਜ਼ ਨਹੀਂ ਬਣਦਾ। ਪਰ ਤੁਸੀਂ ਬੋਲਦੇ ਨਹੀਂ। ਵੱਡੇ ਵੱਡੇ ਬਿਸ਼ਪਾਂ ਨਾਲ ਗੱਲ ਹੋਈ, ਵੱਡੇ ਵੱਡੇ ਪਾਸਟਰਾਂ ਨਾਲ ਗੱਲ ਹੋਈ ਆ, ਅੰਦਰ ਖਾਤੇ ਤਾਂ ਕਹਿੰਦੇ ਅਸੀਂ ਤੁਹਾਡੇ ਨਾਲ ਖੜੇ ਆ, ਤੁਸੀਂ ਇਸ ਗੰਦ ਨੂੰ ਸਾਫ਼ ਕਰੋ। ਪਰ ਤੁਸੀਂ ਕਿਉਂ ਸੁੱਤੇ ਹੋ? ਤੁਹਾਡਾ ਫਰਜ਼ ਬਣਦਾ ਤੁਸੀਂ ਆ ਕੇ ਕ੍ਰਿਸਚੀਅਨਿਟੀ ਦੇ ਅੰਦਰ ਤੁਹਾਡੇ ਇਹ ਜਿਹੜਾ ਐਦਾਂ ਦੇ ਗੰਦ ਨੇ, ਇਹਨਾਂ ਨੂੰ ਸਾਫ਼ ਕਰਨਾ ਤੁਹਾਡਾ ਫਰਜ਼ ਬਣਦਾ, ਇਹ ਸਾਡਾ ਫਰਜ਼ ਨਹੀਂ ਹੈ। ਸਾਡੀ ਮਜਬੂਰੀ ਆ ਕਿਉਂਕਿ ਤੁਸੀਂ ਨਹੀਂ ਬੋਲਦੇ। ਤੇ ਇਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਹ ਮਾਨਯੋਗ ਕੋਰਟ ਦੇ ਆਰਡਰ ਜੇ ਤਾਂ ਤੁਸੀਂ ਇਹਨਾਂ ਨੂੰ ਲਾਗੂ ਕਰਵਾਉਂਦੇ ਹੋ ਤੇ ਬੁਲਡੋਜ਼ਰ ਚਲਾਉਂਦੇ ਹੋ ਤੇ ਜਗ੍ਹਾ ਖਾਲੀ ਕਰਾਉਂਦੇ ਹੋ ਇਸ ਕਿਸਾਨ ਦੀ, ਤਾਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ। ਪਰ ਪਿਛਲੇ 6 ਮਹੀਨੇ ਤੋਂ ਤੁਹਾਡੇ ਵੱਲੋਂ ਕੋਈ ਐਕਸ਼ਨ ਨਾ ਦਿਖਣ ਕਰਕੇ ਅੱਜ ਕਿਸਾਨ ਭਵਨ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਸਾਰੀਆਂ ਮਿਲ ਕੇ ਇਹ ਬੇਨਤੀ ਤੁਹਾਨੂੰ ਕਰਨ ਆਏ ਆ। ਪ੍ਰਸ਼ਾਸਨ ਜੀ, ਤੁਹਾਨੂੰ 15 ਦਿਨਾਂ ਦਾ ਟਾਈਮ ਹੱਥ ਜੋੜ ਕੇ ਦੇ ਰਹੇ ਆ, ਤੁਸੀਂ ਇਸ ਕਿਸਾਨ ਦੀ ਜ਼ਮੀਨ ਖਾਲੀ ਕਰਾਓ। ਉਸ ਤੋਂ ਬਾਅਦ ਸਾਡੀ ਮਜਬੂਰੀ ਹੋਏਗੀ ਸੜਕਾਂ ਤੇ ਉਤਰਨਾ, ਸਾਡੀ ਮਜਬੂਰੀ ਹੋਏਗੀ ਧਰਨੇ ਲਗਾਉਣਾ, ਸਾਡੀ ਮਜਬੂਰੀ ਹੋਏਗੀ ਜਾਮ ਕਰਨੇ, ਪਰ ਇਹ ਸਾਡੀ ਮਜਬੂਰੀ ਹੋਏਗੀ, ਅਸੀਂ ਕਰਨਾ ਨਹੀਂ ਚਾਹੁੰਦੇ। ਇਹ ਹੁਣ ਤੁਹਾਡੇ ਉੱਤੇ ਆ ਪ੍ਰਸ਼ਾਸਨ ਜੀ, ਤੁਸੀਂ ਇਸ ਕਿਸਾਨ ਨੂੰ ਇਨਸਾਫ ਦਿਵਾਓਗੇ ਜਾਂ ਨਹੀਂ ਦਿਵਾਓਗੇ? ਇਹ ਪਹਿਲ ਤੁਹਾਡੀ ਆ, ਦੂਜ ਸਾਡੀ ਆ। ਅਸੀਂ ਹੱਥ ਜੋੜ ਕੇ ਸਿਰਫ ਬੇਨਤੀ ਕਰ ਰਹੇ ਹਾਂ। ਤੇ ਸਾਡੇ ਸੰਗੀਆਂ ਸਾਥੀਆਂ ਤੇ ਜਿਹੜੇ ਫੇਕ ਪਰਚੇ ਕੀਤੇ ਜਾ ਰਹੇ ਨੇ, ਸੀਆਈਡੀ ਵਾਲੇ ਭਰਾ ਵੀ ਇੱਥੇ ਮੌਜੂਦ ਨੇ, ਹੋਰ ਭਰਾ ਵੀ ਇੱਥੇ ਮੌਜੂਦ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਆਪਣੇ ਵੱਡੇ ਅਫਸਰਾਂ ਤੱਕ ਇਹ ਗੱਲ ਜ਼ਰੂਰ ਪਹੁੰਚਾਓ ਕਿ ਇਹ ਜਿਹੜੇ ਪ੍ਰਸ਼ਾਸਨ ਨੂੰ ਵਰਤ ਕੇ ਫੇਕ ਪਰਚੇ ਕਰਾ ਕੇ ਜਿਹੜੀ ਸੱਚ ਦੀ ਆਵਾਜ਼ ਨੂੰ ਇਹਨਾਂ ਅਖੌਤੀ ਪਾਸਟਰਾਂ ਵੱਲੋਂ ਦਬਾਇਆ ਜਾ ਰਿਹਾ, ਇਹਦੇ ਉੱਤੇ ਤੁਹਾਡਾ ਕੀ ਫਰਜ਼ ਬਣਦਾ? ਮੇਰੀ ਬੇਨਤੀ ਅੱਜ ਦੇ ਲਈ ਮੇਰੀ ਇੰਨੀ ਬੇਨਤੀ ਪੂਰੀ ਹੈ ਜੀ। ਜੇ ਮੇਰਾ ਕੋਈ ਪੱਤਰਕਾਰ ਵੀਰ ਸਵਾਲ ਪੁੱਛਣਾ ਚਾਹੁੰਦਾ ਹੈ, ਮੇਰੇ ਨਾਲ ਵਜੀਦਪੁਰ ਸਾਹਿਬ ਹੈਗੇ ਨੇ, ਮੇਰੇ ਨਾਲ ਸਤਨਾਮ ਸਿੰਘ ਹੈਗੇ ਨੇ। ਇਹ ਸਾਰੇ ਉਸ ਕੁੱਟਮਾਰ ਦੇ ਵਿੱਚ ਇਹ ਫੱਟੜ ਹੋਏ ਨੇ, ਇਹਨਾਂ ਦੇ ਸਿਰ ਪਾੜੇ ਨੇ, ਇਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਨੇ। ਉਸ ਪਿੰਡ ਦੇ ਸਾਰੇ ਮੋਹਤਬਰ ਸਾਡੇ ਨਾਲ ਇਸ ਟਾਈਮ ਮੌਜੂਦ ਨੇ। ਤੁਸੀਂ ਕੋਈ ਸਵਾਲ ਪੁੱਛਣਾ ਚਾਹੋ ਤਾਂ ਪੁੱਛ ਸਕਦੇ ਹੋ ਜੀ।
ਇਹ ਐਡਾ ਤਾਕਤਵਰ ਹੋ ਗਿਆ ਇਹ ਪਾਸਟਰ ਜਿਹੜਾ ਪਿੰਡ ਵਾਲਿਆਂ ਦੇ ਦੁਆਲੇ ਹੋ ਗਿਆ, ਪਿੰਡ ਨੂੰ ਆਹ ਹਾਲਾਤ ਕਰਤੇ ਮਜਬੂਰ।
ਅਸਲ 'ਚ ਨਾ ਉਹਨੇ ਜ਼ਮੀਨ ਜਿਹੜੀ ਸੀ ਇਹਨਾਂ ਕੋਲੋਂ ਲੀਜ਼ ਤੇ ਲਈ ਸੀਗੀ ਕੁਝ ਟਾਈਮ ਪ੍ਰੋਗਰਾਮ ਕਰਨ ਦੇ ਲਈ।
ਟਾਈਮ ਦੀ ਘਟਨਾ ਥੋੜਾ ਡਿਫਾਈਨ ਜ਼ਰੂਰ ਕਰੋ।
ਇਹ ਤਕਰੀਬਨ
ਕਿੰਨੀ ਤਰੀਕ ਦੀ, ਕਿਹੜੇ ਮਹੀਨੇ ਦੀ ਜਾਂ ਸਾਲ ਦੀ, ਉਹ ਨਾਲ।
ਇਹ ਕਰੀਬਨ 2021 ਦੀ ਘਟਨਾ ਆ, ਮੈਂ ਦੱਸ ਦਿੰਦਾ, 2021 ਦੀ ਘਟਨਾ ਆ।
2021 ਦੀ ਘਟਨਾ ਹੈ।
ਉਸ ਤੋਂ ਬਾਅਦ ਅਸੀਂ ਕੋਰਟ ਜਾਂਦੇ ਆ, ਕੋਰਟ ਦੇ ਵਿੱਚ ਲੜਦੇ ਆ। ਜਿਹੜਾ ਇਹ ਦੰਗਾ ਕੀਤਾ ਗਿਆ, ਇਹ ਵੀ ਉਦੋਂ ਕੀਤਾ ਗਿਆ, ਪਰ ਸੀਸੀਟੀਵੀ ਉਦੋਂ ਸਾਹਮਣੇ ਨਹੀਂ ਆਈ ਸੀ, ਜਿਸ ਕਰਕੇ ਇਹਨੇ ਕੀ ਕੀਤਾ। ਹੁਣ ਤੁਸੀਂ ਦੇਖੋ, ਇਹ ਤਾਂ ਮਰਨ ਵਾਲੇ ਨੇ ਬੰਦੇ, ਪਰ ਇਹਨਾਂ ਦੀਆਂ ਜਿਹੜੀਆਂ ਧਾਰਾ ਬਣਦੀਆਂ ਸੀ ਉਹ ਲੱਗੀਆਂ ਨਹੀਂ, ਪਰ ਇਹਨਾਂ ਤੇ ਧਾਰਾ ਐਸੀਆਂ ਐਸੀਆਂ ਠੋਕ ਦਿੱਤੀਆਂ ਗਈਆਂ, ਦੰਗਾ ਭੜਕਾਉਣ ਦੀਆਂ ਹੋਰ ਧਾਰਾ ਠੋਕ ਦਿੱਤੀਆਂ ਗਈਆਂ, ਜਿਨ੍ਹਾਂ ਕਰਕੇ ਇਹਨਾਂ ਨੂੰ ਵਿਚਾਰਿਆਂ ਨੂੰ ਘਰੇ ਬੈਠਣਾ ਪਿਆ, ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ।
ਇਹ ਜੀ ਉਸ ਸਮੇਂ ਉੱਥੇ ਆਪਣੀ ਕੰਬਾਈਨ ਨਾਲ ਕਣਕ ਕੱਟ ਰਿਹਾ ਸੀ। ਉਦੋਂ ਜਦੋਂ ਇਹਨਾਂ ਨੇ ਜਾ ਕੇ ਪਰੇਸ਼ਾਨ ਕੀਤਾ ਕਿ ਤੇਰੀ ਆਵਾਜ਼ ਆ ਰਹੀ ਹੈ, ਬੰਦ ਕਰ ਆਪਣੀ ਕੰਬਾਈਨ ਨੂੰ। ਤੇ ਸਾਡਾ ਉੱਥੇ ਬੜੌਦੀ ਟੋਲ ਪਲਾਜ਼ਾ ਤੇ ਸੰਘਰਸ਼ ਚੱਲ ਰਿਹਾ ਸੀ ਕਿਸਾਨਾਂ ਦਾ, ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ ਵੱਲੋਂ। ਸਾਡੇ ਵੀ ਬੰਦੇ ਉੱਥੇ ਪਹੁੰਚੇ ਤਾਂ ਦੇਖਦੇ ਹੀ ਦੇਖਦੇ ਕੁਝ ਵੀਰ ਉੱਥੇ ਪ੍ਰੈਸ ਦੇ ਪੱਤਰਕਾਰ ਵੀ ਮੌਜੂਦ ਸੀ। ਖੁਦ ਅੰਦਰੋਂ ਪੂਰਾ ਇੱਕ ਇਕੱਠ ਲੈ ਕੇ ਉਹ ਬਾਹਰ ਆਇਆ। ਕਿਸੇ ਦੇ ਹੱਥ ਵਿੱਚ ਕੀ ਕੁਝ ਸੀ ਉਹ ਪਤਾ ਨਹੀਂ, ਕਿਸੇ ਕੋਲ ਰਾਡ ਸੀ, ਕਿਸੇ ਕੋਲ ਇੱਟਾਂ ਪੱਥਰ ਸੀ। ਉਸਨੇ ਉਹਨਾਂ ਪਹਿਲਾਂ ਤਾਂ ਆ ਕੇ ਪੱਤਰਕਾਰਾਂ ਤੋਂ ਕੈਮਰੇ ਅਤੇ ਮਾਈਕ ਖੋਹੇ, ਜੋ ਅੱਜ ਤੱਕ ਵੀ ਵਾਪਸ ਨਹੀਂ ਹੋਏ। ਤੇ ਉਸ ਸਮੇਂ ਇਹਨਾਂ ਨੇ ਇਸ ਕਿਸਾਨ ਤੇ ਇਸ ਤਰ੍ਹਾਂ ਜਾਨਲੇਵਾ ਹਮਲਾ ਕੀਤਾ। ਉੱਥੇ ਇੱਕ ਪੁਲਿਸ ਇੰਸਪੈਕਟਰ ਸੀਗਾ ਮਾਜਰੀ ਤੋਂ ਮੌਜੂਦ, ਜਦੋਂ ਉਹਦੇ ਉੱਪਰ ਡਿੱਗ ਕੇ ਉਸਨੇ ਇਹਨੂੰ ਬਚਾਇਆ ਨਹੀਂ, ਇਸ ਨੂੰ ਜਾਨ ਤੋਂ ਮਾਰ ਦੇਣਾ ਸੀ। ਇੱਕ ਹੋਰ ਦਲਵਿੰਦਰ ਸਿੰਘ, ਉਸ ਨੂੰ ਚੁੱਕ ਕੇ ਉਹ ਅੰਦਰ ਲੈ ਗਏ, ਕੁੱਟਮਾਰ ਕਰੀ। ਜਿੰਨੇ ਵੀ ਪੰਜਾਬ ਨੰਬਰ ਦੇ ਵਾਹਨ ਸੀ, ਭਾਵੇਂ ਉਹ ਮੋਟਰਸਾਈਕਲ ਸੀ, ਉਹ ਤੋੜ ਕੇ ਅੰਦਰ ਲੈ ਗਏ ਤੇ ਜਿਹੜੀਆਂ ਗੱਡੀਆਂ ਸੀ ਉਹ ਵੀ ਬੁਰੀ ਤਰ੍ਹਾਂ ਤੋੜ ਦਿੱਤੀਆਂ। ਉਸੇ ਸਮੇਂ ਡੀਐਸਪੀ ਬਰਾੜ ਸਾਹਿਬ ਆਏ ਉੱਥੇ ਤੇ ਉਹਨਾਂ ਨੇ ਆ ਕੇ ਜ਼ਰੂਰ ਐਕਸ਼ਨ ਲਿਆ ਤੇ ਉੱਥੇ ਲੋਕਾਂ ਦੇ ਵਾਹਨ ਅੰਦਰੋਂ ਛਡਾਏ, ਜਿਹੜੇ ਇਹਨਾਂ ਨੇ ਕਿਡਨੈਪ ਕਰੇ ਸੀ ਉਹ ਬੰਦੇ ਅੰਦਰੋਂ ਛਡਾਏ। 13 ਬੰਦਿਆਂ ਨੂੰ ਲਿਜਾ ਕੇ ਕੁਰਾਲੀ ਹਸਪਤਾਲ ਦਾਖਲ ਕਰਵਾਇਆ ਤੇ ਉਹਨਾਂ ਤੇ ਕੇਸ ਮੁਕੱਦਮੇ ਵੀ ਦਰਜ ਹੋਏ, ਪਰ ਅਮਲ ਹੈ ਜਿਹੜਾ ਉਹ ਤੁਹਾਡੇ ਸਾਹਮਣੇ ਹੈ।
ਜ਼ਮੀਨ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਲੀਜ਼ ਤੇ ਲਿੱਤੀ ਸੀ, ਕਦੋਂ ਜ਼ਮੀਨ ਲਿੱਤੀ ਸੀ ਔਰ ਕਿਆ ਬਾਅਦ ਦੇ ਵਿੱਚ ਕਿੰਨੀ ਲੀਜ਼ ਲਿੱਤੀ ਗਈ ਸੀ? ਛੁਡਾਉਣ ਦੀ ਗੱਲ ਹੋਈ ਸੀ ਕਿਸਾਨ ਦੀ ਤਰਫੋਂ?
ਉਹਨਾਂ ਦੀ ਜਿਹੜੀ ਉਹ ਗੱਲਬਾਤ ਸੀਗੀ ਨਾ, ਪਹਿਲਾਂ ਉਹਨਾਂ ਨੇ ਲੀਜ਼ ਤੇ ਗੱਲ ਕਰਕੇ, ਦੋ ਪਰਿਵਾਰ ਸੀਗੇ, ਉਹ ਦੋ ਭਰਾਵਾਂ ਦੀ ਸਾਂਝੀ ਜ਼ਮੀਨ ਹੈ, ਉਹ ਮੁਸ਼ਤਰਕੇ ਦੀ ਜ਼ਮੀਨ ਹੈ।
ਕੀ ਸੀ ਓਵਰਆਲ ਦਾ?
ਉਹ ਜ਼ਮੀਨ ਜਿਹੜੀ ਲੀਜ਼ ਤੇ ਸਿਰਫ ਧਾਰਮਿਕ ਪ੍ਰੋਗਰਾਮ ਕਰਨ ਦੇ ਲਈ ਮੰਗੀ ਗਈ ਸੀ। ਉਸ ਤੋਂ ਬਾਅਦ ਇੱਕ ਭਰਾ ਦੇ ਨਾਲ ਕੁਝ ਹਿੱਸਾ ਜਿਹੜਾ ਖਰੀਦਣ ਦੀ ਵੀ ਗੱਲਬਾਤ ਉਹਨਾਂ ਦੀ ਚੱਲ ਰਹੀ ਸੀ ਵੀ ਅਸੀਂ ਖਰੀਦ ਲਾਂਗੇ। ਹੁਣ ਜਿਹੜੀ ਇਹ ਕੰਬਾਈਨ ਸੀ, ਇਹ ਜਿਹੜੀ ਮਸ਼ੀਨ ਸੀਗੀ ਜਿਹਦੇ ਨਾਲ ਕਣਕ ਕੱਟੀ ਜਾ ਰਹੀ ਸੀ, ਉਹ ਮਸ਼ੀਨ ਦੀ ਜਦੋਂ ਹਵਾ ਚੱਲੀ ਨਾ, ਉਹਦੀ ਜਦੋਂ ਡਸਟ ਜਿਹੜੀ ਸੀ ਉਹ ਇਹਨਾਂ ਦੇ ਪ੍ਰੋਗਰਾਮ ਵੱਲ ਚੱਲਦੇ ਵੱਲ ਆਈ। ਇਹਨਾਂ ਨੇ ਚੱਲਦੀ ਸਟੇਜ ਤੋਂ, ਤੁਸੀਂ ਉਹ ਵੀਡੀਓ ਚੈੱਕ ਕਰ ਸਕਦੇ ਹੋ, ਚੱਲਦੀ ਸਟੇਜ ਤੇ ਬਲਜਿੰਦਰ ਬੋਲ ਰਿਹਾ ਹੈ ਵੀ इनको हटाओ, ये कौन है, इसको बंद करा के आओ। ਮਤਲਬ ਉਹ ਆਪਣੀ ਲੈਂਗੁਏਜ ਦੇ ਵਿੱਚ, ਆਪਣੇ ਲਹਿਜੇ 'ਚ ਗੱਲ ਕਰ ਰਿਹਾ। ਉਹ ਵੀਡੀਓ ਵੀ ਜਿਹੜੀ ਹੈ ਇਹਨਾਂ ਦੇ ਪ੍ਰੋਗਰਾਮ ਜਿਹੜਾ ਚੱਲ ਰਿਹਾ ਸੀ, ਉਸ ਲਾਈਵ ਪ੍ਰੋਗਰਾਮ ਦੇ ਵਿੱਚ ਤੁਸੀਂ ਸੁਣ ਸਕਦੇ ਹੋ। ਮੈਂ ਤੁਹਾਨੂੰ ਡੇਟ ਜਿਹੜੀ ਮੈਂਸ਼ਨ ਕਰ ਦਾਂਗਾ ਕਿਸ ਡੇਟ ਦੇ ਵਿੱਚ ਉਹ ਪ੍ਰੋਗਰਾਮ ਚੱਲ ਰਿਹਾ ਸੀ।
ਤੇ ਉਸ ਪ੍ਰੋਗਰਾਮ ਦੇ ਦੌਰਾਨ ਬੰਦੇ ਇਹਦੇ ਜਾਂਦੇ ਆ ਭੱਜ ਕੇ, ਜਾ ਕੇ ਪਹਿਲਾਂ ਉਸ ਕਿਸਾਨ ਦੇ ਨਾਲ ਗਾਲੀ ਗਲੋਚ ਕਰਦੇ ਆ, ਉੱਥੇ ਹੀ ਮਾਰਕੁੱਟ ਕਰਨੀ ਸ਼ੁਰੂ ਕਰ ਦਿੰਦੇ ਆ। ਉਸ ਤੋਂ ਬਾਅਦ ਜਦੋਂ ਬਾਕੀ ਦੇ ਬੰਦੇ ਉਹਦੀ ਸਪੋਰਟ ਦੇ ਵਿੱਚ, ਪਿੰਡ ਦੇ ਬੰਦੇ, ਹੋਰ ਇਲਾਕੇ ਦੇ ਬੰਦੇ ਉੱਥੇ ਪਹੁੰਚਦੇ ਆ, ਉਹਨਾਂ ਨਾਲ ਵੀ ਭਾਰੀ ਮਾਰਕੁੱਟ ਕੀਤੀ ਜਾਂਦੀ ਹੈ। ਤੇ ਜਿਵੇਂ ਹੁਣ ਦੁਆਬੀ ਜੀ ਵੀ ਦੱਸ ਰਹੇ ਸੀ ਕਿ ਇਹ ਕਿਸੇ ਇੱਕ ਧਰਮ ਦੀ ਲੜਾਈ ਨਹੀਂ ਹੈਗੀ, ਨਾ ਕਿਸੇ ਧਰਮ ਦੇ ਖਿਲਾਫ ਲੜਾਈ ਹੈ। ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਦੇ ਲਈ ਇਹ ਪਰਸੈਪਸ਼ਨ ਫੈਲਾ ਦਿੰਦੇ ਆ ਕਿ ਇੱਕ ਧਰਮ ਦੀ ਦੂਜੇ ਧਰਮ ਨਾਲ ਇਹ ਲੜਾਈ ਚੱਲ ਪਈ। ਇਹ ਧਰਮਾਂ ਦੀ ਲੜਾਈ ਨਹੀਂ, ਇਹ ਕੁਝ ਸ਼ਰਾਰਤੀ ਅਨਸਰ, ਕੁਝ ਗਲਤ ਲੋਕ ਜਿਹੜੇ ਧਰਮ ਦੀ ਆੜ ਦੇ ਵਿੱਚ ਆਮ ਲੋਕਾਂ ਨੂੰ ਮੂਰਖ ਬਣਾ ਕੇ ਤੇ ਧਰਮ ਦੀ ਆੜ ਦੇ ਵਿੱਚ ਇਹੋ ਜਿਹੇ ਜਿਹੜੇ ਗੋਰਖ ਧੰਦੇ ਕਰਦੇ ਆ, ਸਿਰਫ ਉਹਨਾਂ ਦੇ ਖਿਲਾਫ ਇਹ ਲੜਾਈ ਹੈ, ਉਹਨਾਂ ਦੇ ਖਿਲਾਫ ਇਹ ਗੱਲਬਾਤ ਹੈ ਕਿ ਜਿਵੇਂ ਇੱਕ ਕਿਸਾਨ ਨਾਲ ਧੱਕਾ ਹੋਇਆ, ਇਦਾਂ ਪਤਾ ਨਹੀਂ ਕਿੰਨੇ ਕੁ ਹੋਰ ਲੋਕਾਂ ਨਾਲ ਧੱਕਾ ਹੋਇਆ ਹੋਏਗਾ। ਹਲੇ ਡੇ ਬਾਈ ਡੇ ਉਹ ਲੋਕ ਵੀ ਅੱਗੇ ਆਣਗੇ। ਜਿਹੜੀਆਂ ਕੁੜੀਆਂ ਬੋਲੀਆਂ ਨੇ, ਜਿਨ੍ਹਾਂ ਨੇ ਇਸ ਬਲਜਿੰਦਰ ਦੇ ਖਿਲਾਫ ਆਪਣੀ ਕਾਰਵਾਈ ਕਰਨ ਦੇ ਲਈ ਆਪਣਾ ਪੱਖ ਪੇਸ਼ ਕੀਤਾ ਹੈ, ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਸਾਹਮਣੇ ਆਣ ਜਿਨ੍ਹਾਂ ਦੇ ਨਾਲ ਇਦਾਂ ਦਾ ਕੁਝ ਹੋਇਆ ਹੋਵੇਗਾ, ਕਿਉਂਕਿ ਕੁਝ ਲੋਕ ਆਪਣੀ ਇੱਜ਼ਤ ਆਬਰੂ ਦੇ ਮਾਰੇ ਡਰਦੇ ਸਾਹਮਣੇ ਨਹੀਂ ਆਉਂਦੇ। ਬਹੁਤ ਘੱਟ ਲੋਕ ਹੁੰਦੇ ਜਿਹੜੇ ਆਪਣਾ ਪੱਖ ਰੱਖ ਸਕਦੇ ਆ।
ਆ ਜਿਹੜੀ ਮਾਰਪੀਟ ਹੋਈ ਹੈ, 21 ਚ ਹੋਈ ਹੈ?
2000
21 ਦੇ ਵਿੱਚ ਮਾਰਪੀਟ ਹੋਈ ਆ ਔਰ ਉਹ ਕੇਸ ਵੀ ਹਾਲੇ ਰਫਾ ਦਫਾ ਹੀ ਆ ਇੱਕ ਤਰੀਕੇ ਨਾਲ।
4 ਸਾਲ ਬਾਅਦ ਆ ਰਹੇ ਹੋ ਸਾਹਮਣੇ।
ਜ਼ਮੀਨ ਲੀਜ਼ ਵਾਲਾ ਕੇਸ ਕੀ, ਥੋੜਾ ਸਮਝਾ ਦਿਓ, ਕਿੰਨੀ ਕੁ ਜ਼ਮੀਨ ਹੈ, ਥੋੜਾ ਦੱਸ ਦਿਓ।
ਉਹ ਔਨ ਰੋਡ ਹੈ ਬਾਈ ਸਾਰੀ, ਜਿਹੜਾ ਨਾ ਇੱਕ ਡੇਰਾ ਬਣਿਆ ਹੋਇਆ।
ਇਹਦੇ ਵਿੱਚ ਜਿਹੜਾ ਮੈਂ ਆਰਡਰ ਭੇਜਾਂਗਾ, ਇਹਦੇ ਵਿੱਚ ਤੁਹਾਡੇ ਕੋਲ ਸਾਰਾ ਕੁਝ ਹੀ ਆ ਜਾਣਾ ਜੀ।
ਕੋਰਟ ਦਾ ਸਹਾਰਾ ਲਿਆ, ਕੋਰਟ ਨੇ ਕਹਿਤਾ ਕਿ ਜ਼ਮੀਨ ਖਾਲੀ ਕਰਵਾਈ ਜਾਵੇ, ਪ੍ਰਸ਼ਾਸਨ ਕੋਲੇ ਚਲੀ ਗਈ, ਪ੍ਰਸ਼ਾਸਨ ਨੇ ਨਹੀਂ ਕਰਵਾਈ, ਤਾਂ ਕੋਈ ਅਪਰ ਕੋਰਟ ਵੀ ਤੁਹਾਡੇ ਕੋਲੇ ਰਸਤਾ ਬਚਦਾ, ਕੰਟੈਂਪਟ ਆਫ ਕੋਰਟ ਦਾ ਵੀ ਰਸਤਾ ਬਚਦਾ ਹੈ,
ਉਸ ਤੋਂ ਦੇਖੋ, ਕੰਟੈਂਪਟ ਆਫ ਕੋਰਟ ਵੀ ਬਣਦਾ, ਸਾਰਾ ਕੁਝ ਬਣਦਾ ਹੈਗਾ। ਮੈਂ ਲੀਗਲ ਵੇ ਅਪਣਾਵਾਂਗੇ, ਪਰ ਧਰਨਾ ਵੀ ਜਿਹੜਾ ਸਾਡਾ ਰਾਈਟ ਜਿਹੜਾ ਹੈਗਾ, ਸੰਵਿਧਾਨਕ ਰਾਈਟ ਸਾਡਾ ਹੈਗਾ।
ਕੋਈ ਲੀਗਲ ਵੇ ਅਪਣਾਉਂਗੇ? ਉਹ ਤੁਸੀਂ ਲਾਓਗੇ।
ਕੋਰਟ ਦੇ ਵਿੱਚ ਦੇਖੋ, ਇਹ ਜਿਹੜਾ 2021 ਚ ਇਹਨਾਂ ਨੇ ਕਿਸਾਨ ਨੂੰ ਇਸ ਤਰੀਕੇ ਨਾਲ ਮਾਰਿਆ, ਅੱਜ ਤੱਕ ਇਹਨਾਂ ਤੇ ਕੋਈ ਵੱਡੇ ਪਰਚੇ ਦਰਜ ਨਹੀਂ ਹੋਏ। ਅੱਜ ਤੱਕ ਉਹ ਆਜ਼ਾਦ ਘੁੰਮ ਰਿਹਾ ਸੀਗਾ। ਫਿਰ ਇਹ ਉਹ ਕੋਰਟ ਦਾ ਵੀ ਆਰਡਰ ਆ ਜਾਂਦਾ। ਕੋਰਟ ਦਾ ਆਰਡਰ ਆਉਣ ਤੋਂ ਬਾਅਦ ਵੀ ਇਹ ਇੰਪਲੀਮੈਂਟ ਨਹੀਂ ਹੁੰਦਾ। ਹੁਣ ਜੇ ਅਸੀਂ ਵੱਡੇ ਕੋਰਟ ਦੇ ਵਿੱਚ ਚਲੇ ਵੀ ਜਾਂਦੇ ਆ, 2 ਸਾਲ, 3 ਸਾਲ, 4 ਸਾਲ, ਹੋ ਸਕਦਾ 7 ਸਾਲ, ਅਸੀਂ ਉੱਥੇ ਲੜਨ ਤੋਂ ਬਾਅਦ ਗੱਲ ਫੇਰ ਉੱਥੇ ਆਣੀ ਹੈ ਕਿ ਜ਼ਮੀਨ ਛੁਡਾਓ, ਹੈਨਾ? ਗੱਲ ਚਾਹੇ ਅਸੀਂ ਸੁਪਰੀਮ ਕੋਰਟ ਵੀ ਚਲੇ ਜਾਈਏ, ਗੱਲ ਫਿਰ ਉੱਥੇ ਆਣੀ ਹੈ ਕਿ ਪੁਲਿਸ ਜ਼ਮੀਨ ਛੁਡਾਵੇ, ਆਰਡਰ ਉੱਥੋਂ ਵੀ ਉਹੀ ਆਣਾ। ਤੇ ਅਸੀਂ 10 ਸਾਲ ਜਾਂ 20 ਸਾਲ ਇਸ ਚੀਜ਼ ਨੂੰ ਲੜੀਏ, ਤੇ ਉਹਦੇ ਬਜਾਏ ਪ੍ਰਸ਼ਾਸਨ ਆਪਣੀ ਜਿਹੜੀ ਬਣਦੀ ਡਿਊਟੀ ਹੈ ਉਹ ਕਿਉਂ ਨਹੀਂ ਕਰ ਰਿਹਾ?
ਕਿੰਨੀ ਜ਼ਮੀਨ ਹੈ?
ਇਹਦੀ ਨਾ ਬਕਾਇਦਾ ਉੱਥੇ ਮਿਣਤੀ ਹੋਈ ਹੈ ਤਹਿਸੀਲਦਾਰ ਸਾਹਿਬ ਕੋਲ ਜਾ ਕੇ।
ਈਵਨ ਕਿ ਹਾਂਜੀ,
ਤਹਿਸੀਲਦਾਰ ਸਾਹਿਬ ਨੇ ਆਪ ਆ ਕੇ, ਆਪ ਕੋਲ ਖੜ ਕੇ, ਪਟਵਾਰੀ ਕਾਨੂੰਗੋ ਨਾਲ ਹੋ ਕੇ ਮਿਣਤੀ ਹੋਈ ਹੈ ਔਰ ਦੱਸਿਆ ਵੀ ਆਹ ਜਗ੍ਹਾ ਜਿਹੜੀ ਤੁਹਾਡੀ ਐ ਨਹੀਂ ਛੱਡ ਦੋ। ਲੇਕਿਨ ਉਸ ਤੋਂ ਬਾਵਜੂਦ ਵੀ ਉਹ ਜਗ੍ਹਾ ਉਵੇਂ ਦੀ ਉਵੇਂ ਉਹਨਾਂ ਦੇ ਕਬਜ਼ੇ 'ਚ ਹੈ। ਉਹ ਮੁੜ ਕੇ ਨਹੀਂ ਛੱਡੀ, ਨਾ ਕਿਸੇ ਨੇ, ਪੁਲਿਸ ਪ੍ਰਸ਼ਾਸਨ ਨੇ, ਨਾ ਕਿਸੇ ਮਹਿਕਮੇ ਨੇ ਮੁੜ ਕੇ ਉਹ ਖਾਲੀ ਕਰਾ ਕੇ ਦਿੱਤੀ ਨਹੀਂ।
ਜ਼ਮੀਨ ਕਿੰਨੀ ਹੈ?
ਜ਼ਮੀਨ ਇਹਦੇ ਵਿੱਚ ਕਿੰਨੀ ਜ਼ਮੀਨ ਆ ਟੋਟਲ?
ਜ਼ਮੀਨ ਉਹ ਮੇਰੇ ਕਾ ਪੌਣਾ ਕਿੱਲਾ, ਅੱਧਾ ਪੌਣਾ ਕਿੱਲਾ।
1 ਕਿੱਲੇ ਦੇ ਨੇੜੇ ਤੇੜੇ ਦੀ ਜਗ੍ਹਾ ਟੋਟਲ। ਅੱਜ ਤੁਸੀਂ ਜੀ ਦੇਖੋ, ਘਟਨਾ ਜਿਹੜੀ ਹੈਗੀ ਹੈ 21 ਦੀ ਆ, ਪਰ ਦੋਨੋਂ ਚੀਜ਼ਾਂ ਇੰਟਰਲਿੰਕਡ ਹੈਗੀਆਂ।
21 ਦੀ ਤੁਸੀਂ ਘਟਨਾ ਦੱਸੀ ਕਿ 4 ਸਾਲ ਬਾਅਦ
ਇਹਨੂੰ ਮਾਰਨਾ ਕੁੱਟਣਾ, ਇਹਦੀ ਜ਼ਮੀਨ ਤੇ ਕਬਜ਼ਾ ਕਰਨਾ ਤੇ ਇਹਦੀ ਜ਼ਮੀਨ ਨੂੰ ਛੁਡਾਉਣ ਦਾ ਆਰਡਰ ਜਿਹੜਾ ਹੁਣ ਆਇਆ, ਉਹਦੇ ਉੱਤੇ ਕੋਈ ਵੀ ਐਕਸ਼ਨ ਨਾ ਹੋਣਾ। ਹਾਂਜੀ, ਇਹ 11 ਚ ਆਰਡਰ ਆਇਆ ਹੋਇਆ। ਬਾਰ-ਬਾਰ ਇਹਨਾਂ ਨੂੰ ਮਿਲ ਰਹੇ ਆ, ਪ੍ਰਸ਼ਾਸਨ ਨੂੰ ਮਿਲ ਰਹੇ ਆ, ਪ੍ਰਸ਼ਾਸਨ ਆ ਕੇ ਮਿਣਤੀ ਵੀ ਕਰ ਜਾਂਦਾ ਹੈ। ਮਿਣਤੀ ਕਰਨ ਤੋਂ ਬਾਅਦ ਵੀ ਪ੍ਰਸ਼ਾਸਨ ਜਗ੍ਹਾ ਹੀ ਨਹੀਂ ਛੁਡਵਾ ਕੇ ਦੇ ਸਕਦਾ, ਤਾਂ ਫੇਰ ਸਾਨੂੰ ਆ ਕੇ ਬੋਲਣਾ ਸਾਡਾ ਫਰਜ਼ ਬਣਦਾ ਹੈ। ਇਹ ਨਹੀਂ ਹੈਗਾ ਕਿ ਮਸਲਾ 4 ਸਾਲ ਪੁਰਾਣਾ ਹੈ, ਮਸਲਾ ਇੰਟਰਲਿੰਕਡ ਹੈਗਾ ਤੇ ਲਗਾਤਾਰ ਜੁੜਿਆ ਚੱਲਿਆ ਆ ਰਿਹਾ।
ਇੱਕ ਚੀਜ਼ ਮਾਰ ਕੁੱਟ ਹੋਈ, ਦੂਸਰਾ ਕਬਜ਼ਾ, ਤੀਸਰਾ ਲੀਜ਼ ਇਹ ਦੋ ਜ਼ਮੀਨਾਂ ਨੇ ਕਿ ਇੱਕੋ ਹੀ ਹੈ?
ਜੀ। ਇੱਕੋ ਹੀ ਜ਼ਮੀਨ ਆ ਜੀ, ਇੱਕੋ ਹੀ ਜ਼ਮੀਨ ਹੈ। ਮੇਰੀ ਜ਼ਮੀਨ ਤੁਸੀਂ ਮੇਰੇ ਤੋਂ ਕਿਰਾਏ ਤੇ ਲੈ ਲਈ।
ਜ਼ਮੀਨ ਆ ਉਹ ਬਿਲਕੁਲ।
ਮੇਰੀ ਜ਼ਮੀਨ ਤੁਸੀਂ ਮੇਰੇ ਤੋਂ ਕਿਰਾਏ ਤੇ ਲੈ ਲਈ, ਉਸ ਤੋਂ ਬਾਅਦ ਤੁਸੀਂ ਕਬਜ਼ਾਧਾਰੀ ਬਣ ਕੇ ਬਹਿ ਗਏ, ਉਸ ਤੋਂ ਬਾਅਦ ਤੁਸੀਂ ਮੇਰਾ ਹੀ ਸਿਰ ਪਾੜ ਦਿੰਦੇ ਹੋ।
ਲੀਜ਼ ਕਿੰਨੇ ਟਾਈਮ ਦੀ?
ਉਸ ਤੋਂ ਬਾਅਦ ਕੋਰਟ ਦੇ ਆਰਡਰ ਆ ਜਾਂਦੇ ਨੇ। ਕੋਰਟ ਦਾ ਆਰਡਰ ਆਉਣ ਤੋਂ ਬਾਅਦ ਵੀ ਲੀਜ਼ ਮੇਰੇ ਖਿਆਲ
ਕਿੰਨੇ ਟਾਈਮ ਦੀ ਸੀਗੀ ਕੀ?
1 ਸਾਲ ਦਾ।
1 ਸਾਲ ਦੀ ਲੀਜ਼ ਸੀਗੀ।
ਟੈਂਡਰ ਉਹ ਹੁੰਦਾ, ਕੰਟਰੈਕਟ ਹੁੰਦਾ, ਉਹ ਤੋਂ ਬਾਅਦ ਰੀਨਿਊ ਕਰਨਾ ਹੁੰਦਾ ਉਹ। 11 ਕੁ ਮਹੀਨੇ ਦਾ ਜਿਹੜਾ ਟਾਈਮ ਉਹ ਮੌਕੇ ਤੇ ਮੁੜ ਕੇ ਦੁਬਾਰੇ ਰੀਨਿਊ ਵੀ ਨਹੀਂ ਹੋਇਆ ਉਹ।
ਮੁੜ ਕੇ ਫਿਰ ਹੋਇਆ ਵੀ ਨਹੀਂ ਉਹ।
ਉਸ ਤੋਂ ਬਾਅਦ ਤੁਸੀਂ ਸੀਸੀਟੀਵੀ ਜਿਹੜੀ ਤੁਹਾਡੇ ਚੈਨਲਾਂ ਤੇ ਚੱਲ ਰਹੀ ਹੈ, ਤੁਸੀਂ ਦੇਖਦੇ ਹੋ ਕਿਸਾਨ ਨੂੰ ਫੜ ਕੇ।
ਇਹ ਧਾਰਮਿਕ ਪ੍ਰੋਗਰਾਮ ਕਰਾਉਣ ਵਾਸਤੇ।
ਕਿਹੜੇ ਸੰਨ ਚ ਲਈ ਸੀ?
ਇਹ 2000 2021।
2021 ਦੇ ਦਰਮਿਆਨ।
ਦੇ ਵਿੱਚ।
2021 ਦੇ ਦਰਮਿਆਨ।
ਮਾਰਕੁੱਟ 21 ਦੇ ਵਿੱਚ ਹੋਈ ਹੈ।
ਮਾਰਕੁੱਟ 21 ਦੇ ਵਿੱਚ।
ਬੀਚ ਦਾ
ਜਿਹੜੀ ਸੀਸੀਟੀਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਚੈਨਲਾਂ ਤੇ ਚੱਲ ਰਹੀ ਆ, ਉਹਨੂੰ ਫੜ ਕੇ ਕਿਸਾਨ ਨੂੰ, ਕਿਸਾਨ ਦੇ ਸਾਥੀ ਨੂੰ ਅੰਦਰ ਲਿਜਾਣਾ, ਅੰਦਰ ਲੈ ਜਾ ਕੇ ਆਪਣੀ ਪ੍ਰਮਿਸਿਸ ਦੇ ਵਿੱਚ ਕੁੱਟਣਾ, ਕਿਡਨੈਪਿੰਗ ਦੀਆਂ ਧਾਰਾਂ ਬਣਦੀਆਂ, ਕਤਲ ਕਰਨ ਦੀਆਂ, ਜਾਨੋਂ ਮਾਰਨ ਦੀਆਂ ਧਾਰਾਂ ਬਣਦੀਆਂ, ਜਾਨੋਂ ਮਾਰਨ ਦੀਆਂ ਕੋਸ਼ਿਸ਼ ਦੀਆਂ ਧਾਰਾਂ ਬਣਦੀਆਂ, ਦੰਗੇ ਕਰਨ ਦੀਆਂ ਧਾਰਾਂ ਬਣਦੀਆਂ, ਅੱਧਾ ਪਿੰਡ ਕੁੱਟਿਆ। ਉਹ ਕੋਈ ਵੀ ਧਾਰਾ, ਐਸੀ ਕੋਈ ਧਾਰਾ ਉਹਨਾਂ ਦੇ ਉੱਤੇ ਲਾਈ ਓ ਨਹੀਂ ਗਈ ਜਿਹਦੇ ਵਿੱਚ ਆਮ ਲੋਕਾਂ ਨੂੰ ਇਨਸਾਫ ਮਿਲੇ। ਇਹ ਸਾਰਾ ਚੀਜ਼ ਤੁਹਾਨੂੰ ਦੱਸਣ ਦਾ ਮਕਸਦ ਇਹ ਆ ਕਿ ਹਾਲੇ ਵੀ ਉਹ ਬੰਦਾ ਇੰਨਾ ਤਾਕਤਵਰ ਹੈਗਾ ਕਿ ਜੇਲ੍ਹ ਦੇ ਅੰਦਰ ਬੈਠਾ ਵੀ ਆਪਣਾ ਸਾਮਰਾਜ ਚਲਾ ਰਿਹਾ ਹੈ। ਤੇ ਅੱਜ ਸਾਡੀ ਇੱਕ ਭੈਣ ਐਸਐਸਪੀ ਆਫਿਸ ਬੈਠੀ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਆਉਣਾ ਸੀ, ਪਰ ਉਹ ਉੱਥੇ ਬੈਠੇ ਹਾਜ਼ਰੀ ਭਰ ਰਹੇ ਨੇ। ਇਸ ਤਰੀਕੇ ਨਾਲ ਸਾਡੀ ਪੂਰੀ ਟੀਮ ਨੂੰ ਅਲੱਗ-ਅਲੱਗ ਪਰਚਿਆਂ 'ਚ ਉਲਝਾਇਆ ਜਾ ਰਿਹਾ।
ਮਤਲਬ ਉੱਥੋਂ ਹੱਲੇ ਵੀ ਫੋਨ ਦੇ ਥਰੂ ਚਲਾ ਰਿਹਾ, ਕਿਵੇਂ ਚਲਾ ਰਿਹਾ?
ਦੇਖੋ, ਇਹ ਤਾਂ ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਨਾ, ਇਹ ਤਾਂ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਉਹ ਅੰਦਰ ਬੈਠਾ ਆਪਣਾ ਸਾਮਰਾਜ ਕਿਵੇਂ ਚਲਾ ਰਿਹਾ ਹੈ। ਉਹ ਸਾਡੇ ਬੰਦਿਆਂ ਦੇ ਉੱਤੇ, ਸਾਡੀ ਪੂਰੀ ਟੀਮ ਦੇ ਉੱਤੇ, ਜਿਹੜੇ ਇਨਸਾਫ ਲਈ ਆ ਰਹੇ ਆ, ਸਾਡੇ ਕੋਲ ਪ੍ਰੋਪਰ ਐਵੀਡੈਂਸ ਨੇ ਹਰ ਚੀਜ਼ ਦੇ, ਅਸੀਂ ਹਰ ਚੀਜ਼ ਦੇ ਐਵੀਡੈਂਸ ਪੇਸ਼ ਕਰ ਰਹੇ ਹਾਂ। ਉਸ ਤੋਂ ਬਾਅਦ ਵੀ ਜੇ ਸਾਨੂੰ ਫੇਕ ਪਰਚਿਆਂ 'ਚ ਉਲਝਾਇਆ ਜਾ ਰਿਹਾ ਹੈ, ਹੁਣ 365 ਦਾ ਇੱਕ ਸਾਡੇ ਸਾਥੀ ਦੇ ਉੱਤੇ 365 ਦਾ ਬਣਾਇਆ ਜਾ ਰਿਹਾ ਹੈ। ਜੇ ਉੱਤੇ 365 ਲੱਗੀ, ਘੱਟੋ ਘੱਟ 1 ਸਾਲ ਤਾਂ ਹੋ ਗਿਆ, ਨਾ ਉਹਦੀ ਜ਼ਮਾਨਤ ਹੈਗੀ ਆ, ਨਾ ਉਹਦੀ ਕੋਈ ਸੁਣਵਾਈ ਹੈਗੀ ਆ। ਇਸ ਤਰੀਕੇ ਨਾਲ ਮੈਨ ਟੂ ਮੈਨ ਮਾਰਕਿੰਗ ਕਰਕੇ ਸਾਡੀ ਪੂਰੀ ਟੀਮ 10 ਤੋਂ 12 ਜਣੇ ਦੇ ਉੱਤੇ ਪਰਚੇ ਹੋ ਰਹੇ ਨੇ। ਇਹ ਚੀਜ਼ ਬਹੁਤ ਖਤਰਨਾਕ ਹੈਗੀ ਆ। ਅਸੀਂ ਪ੍ਰਸ਼ਾਸਨ ਨੂੰ, ਦੇਖੋ, ਪ੍ਰਸ਼ਾਸਨ ਦੇ ਕਾਬੂ ਪਹਿਲਾਂ ਤਾਂ ਇਹ ਆਇਆ ਨਹੀਂ, ਅਸੀਂ ਆਏ ਆ ਮੂਹਰੇ, ਅਸੀਂ ਬੋਲੇ ਆ, ਅਸੀਂ ਇਹਦੀਆਂ ਹਰ ਚੀਜ਼ਾਂ ਰੱਖੀਆਂ। ਮਾਨਯੋਗ ਕੋਰਟ ਨੇ ਇਸ ਚੀਜ਼ ਦਾ ਨੋਟਿਸ ਲਿਆ। ਇਸ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਲੜ ਰਹੇ ਹਾਂ, ਪਰ ਸਾਨੂੰ ਪ੍ਰੋਟੈਕਟ ਤਾਂ ਕੀ ਕਰਨਾ, ਪ੍ਰਸ਼ਾਸਨ ਸਾਡੇ ਸਾਥੀਆਂ ਦੇ ਨੂੰ ਜਿਹੜੀਆਂ ਸਿਕਿਉਰਿਟੀਜ਼ ਮਿਲੀਆਂ, ਪ੍ਰਸ਼ਾਸਨ ਉਹ ਵਿਡਰਾਲ ਕਰ ਰਿਹਾ। ਸਾਡੇ ਨਾਲ ਦੇ ਜਿੰਨੇ ਸੰਗੀ ਸਾਥੀ ਨੇ, ਉਹ ਸਾਰਿਆਂ ਦੀਆਂ ਸਿਕਿਉਰਿਟੀਜ਼ ਵਿਡਰਾਲ ਹੋ ਰਹੀਆਂ, ਸਾਡੇ ਖਿਲਾਫ ਫੇਕ ਪਰਚੇ ਦਰਜ ਹੋ ਰਹੇ ਨੇ। ਸਾਨੂੰ ਹਰ ਰੋਜ਼ ਬਿਠਾ ਕੇ ਕਦੀ ਐਸਐਸਪੀ ਆਫਿਸ, ਕਦੀ ਡੀਸੀ ਆਫਿਸ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ। ਪ੍ਰਸ਼ਾਸਨ ਸਾਡੀ ਪਿੱਠ ਤੇ ਖੜਿਆ ਜਾਂ ਪ੍ਰਸ਼ਾਸਨ ਉਸ ਬਲਾਤਕਾਰੀ, ਉਸ ਕ੍ਰਿਮੀਨਲ ਦੀ ਪਿੱਠ ਤੇ ਖੜਿਆ, ਇਹ ਬਹੁਤ ਵੱਡਾ ਸਵਾਲ ਹੈ।
ਪ੍ਰਸ਼ਾਸਨ ਸਾਡੀਆਂ ਸਾਰਿਆਂ ਦੀਆਂ ਸਿਕਿਉਰਿਟੀਆਂ ਵਿਡਰਾਲ ਕਰਕੇ ਸਾਨੂੰ ਨੰਗੇ ਧੜਾਂ ਖੜੇ ਕਰ ਰਿਹਾ ਐਡੇ ਵੱਡੇ ਵੱਡੇ ਕ੍ਰਿਮੀਨਲ ਦੇ ਸਾਹਮਣੇ, ਜਿਹੜੇ ਇਸ ਤਰੀਕੇ ਦੀਆਂ ਹਰਕਤਾਂ ਕਰਨ ਤੋਂ ਬਾਅਦ ਵੀ ਕਿਸੇ ਪਰਚੇ 'ਚ ਦਰਜ ਨਹੀਂ ਨੇ। ਪ੍ਰਸ਼ਾਸਨ ਕਰਨਾ ਕੀ ਚਾਹੁੰਦਾ? ਪ੍ਰਸ਼ਾਸਨ ਸਾਨੂੰ ਮਰਵਾਉਣਾ ਚਾਹੁੰਦਾ ਜਾਂ ਕਰਨਾ ਕੀ ਚਾਹੁੰਦਾ? ਇਹ ਬਹੁਤ ਵੱਡਾ ਸਵਾਲ ਹੈ ਜੀ।
ਕੀ ਨਾਮ ਹੈ ਜਿਹੜੇ ਇੰਜਰਡ ਹੋਏ ਨੇ?
ਇਹਨਾਂ ਦਾ ਨਾਮ ਹੈਗਾ ਲਖਵੀਰ ਲੱਖਾ। ਲਖਵੀਰ ਸਿੰਘ ਲੱਖਾ। ਤੇ ਜਿਹੜਾ ਸੀਸੀਟੀਵੀ ਦੇ ਵਿੱਚ ਜਿਹਨੂੰ ਕੁੱਟਿਆ ਗਿਆ ਲਿਜਾ ਕੇ ਅੰਦਰ, ਉਹ ਇਹਨਾਂ ਦਾ ਹੀ ਸਾਥੀ ਸੀਗਾ। ਉਹਦਾ ਨਾਮ ਹੈਗਾ ਦਲਵਿੰਦਰ ਸਿੰਘ।
ਕਰਤਾਰਪੁਰ।
ਪਿੰਡ ਕਿਹੜਾ ਹੈਗਾ ਇਹ?
ਇਹ ਬੂਥਗੜ੍ਹ ਦਾ ਹੀ ਹੈ ਜੀ।
ਬੂਥਗੜ੍ਹ ਪਿੰਡ ਦਾ ਹੀ ਹੈ ਜੀ ਸਾਰਾ ਮਾਮਲਾ।
ਬਣਾਇਆ ਹੋਇਆ ਸੀ?
ਜੀ, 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 ਉੱਥੇ ਦਾ ਹੀ ਹੈ।
ਰੋਡ ਦੇ ਨਾਲ ਹੀ।
ਰੋਡ ਦੇ ਨਾਲ ਹੀ।
ਕੋਈ ਹੋਰ ਸਵਾਲ ਮੇਰੇ ਮੀਡੀਆ ਵਾਲੇ ਮਿੱਤਰਾਂ ਦਾ?
ਇਹ ਜਦੋਂ ਮਾਰਕੁੱਟ ਹੋਈ, ਇਹਦੀ FIR ਹੋਈ ਹੋਣੀ ਹੈ?
ਹਾਂਜੀ।
ਕੀ ਅੰਡਰ ਸੈਕਸ਼ਨਸ ਲੱਗੀਆਂ ਸੀ?
ਉਹਦੇ ਵਿੱਚ ਬਹੁਤ ਮਾਮੂਲੀ ਧਾਰਾ ਲਾਈਆਂ ਗਈਆਂ, ਜਿਹੜੀਆਂ ਕਿ ਬਾਅਦ ਦੇ ਵਿੱਚ ਜਿਹੜੀ ਆ ਉਹਨਾਂ ਨੂੰ ਦਬਾ ਕੇ, ਡਰਾ ਕੇ ਤੇ ਉਹ ਵੀ ਵਿਡਰਾਲ ਹੋ ਗਿਆ ਸਾਰਾ ਕੁਝ।
ਨਹੀਂ, ਉਹ ਲਿਖਵਾ ਸਕਦੇ ਹੋ ਸਾਨੂੰ ਜਾਂ?
ਫਿਲਹਾਲ ਤਾਂ ਨਹੀਂ ਲਿਖਵਾ ਸਕਦਾ, ਤੁਸੀਂ ਮੇਰਾ ਨੰਬਰ ਨੋਟ ਕਰੋ, ਮੈਂ ਸਾਰੀ ਡਿਟੇਲ ਤੁਹਾਨੂੰ ਦਵਾਂਗਾ। 6283833072 ਮੇਰਾ ਨੰਬਰ ਹੈ। ਤੇ ਮੀਡੀਆ ਵਾਲੇ ਮਿੱਤਰਾਂ ਨੂੰ ਇੱਕ ਬੇਨਤੀ ਆ, ਜੇ ਤੁਹਾਡੇ ਕੋਲ ਆਰਡਰ ਦੀ ਕਾਪੀ ਨਾ ਪਹੁੰਚੇ ਜਾਂ ਸੀਸੀਟੀਵੀ ਨਾ ਪਹੁੰਚੇ, 6283833072 ਮੇਰਾ ਨੰਬਰ ਹੈ, ਤੁਸੀਂ ਮੈਨੂੰ ਡਾਇਰੈਕਟਲੀ ਮੈਸੇਜ ਕਰ ਸਕਦੇ ਹੋ। ਮੇਰੀ ਬ੍ਰਾਡਕਾਸਟ ਲਿਸਟ ਹੈਗੀ ਆ, ਜੇ ਤੁਸੀਂ ਮੇਰਾ ਨੰਬਰ ਸੇਵ ਕਰਕੇ ਮੈਨੂੰ ਆਪਣਾ ਨਾਮ ਲਿਖਦੇ ਹੋ ਤਾਂ ਮੈਂ ਤੁਹਾਨੂੰ ਬ੍ਰਾਡਕਾਸਟ ਲਿਸਟ 'ਚ ਪਾ ਦਾਂਗਾ। ਇਸ ਪਖੰਡਵਾਦ ਦੀ ਲੜਾਈ ਦੇ ਵਿੱਚ ਲਗਾਤਾਰ ਸਾਰੀਆਂ ਅਪਡੇਟਸ ਤੁਹਾਨੂੰ ਸਿੱਧੀਆਂ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣਗੀਆਂ। 6283833072 ਮੇਰਾ ਨੰਬਰ ਹੈ ਜੀ। ਭਗਤ ਸਿੰਘ ਦੁਆਬੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਤੇ ਚੈਨਲ ਲਿਖਣਾ ਬਸ। ਡਨ ਹੋ ਗਿਆ, ਡਨ ਹੋ ਗਿਆ। ਟੈਕਸਟ ਕਰਨਾ ਤੁਸੀਂ, ਮੈਂ ਬਾਅਦ 'ਚ।